ਵੀਰੋ ਤੇ ਪੈਨੋ ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਆਪਣੇ ਕਿਸਾਨ ਦਿੱਲੀ ਦੇ ਵਿੱਚ ਬੈਠੇ ਨੇ ਔਰ ਉਸ ਤੋਂ ਪਹਿਲਾਂ ਇੱਥੇ ਵੀ ਰੇਲਵੇ ਲਾਈਨਾਂ ਤੇ ਬੈਠੇ ਸੀ ਤੇ ਉਹ ਟ੍ਰੋਲ ਪਲਾਜ਼ਾਸ ਵਗੈਰਾ ਤੇ ਬੈਠੇ ਸੀ ਇਹ ਸਤੰਬਰ ਤੋਂ ਇਹ ਗੱਲ ਚੱਲੀ ਸੀ ਜਦੋਂ ਸੈਂਟਰ ਦੀ ਸਰਕਾਰ ਨੇ ਪਿੰਨ ਬਿੱਲ ਪਾਸ ਕੀਤੇ ਪਹਿਲੇ ਅਸੀਂ ਕੀਤੇ ਉਹ ਜਿਹੜੇ ਬਿੱਲ ਲਿਆ ਕੇ ਅਸੈਂਬਲੀ ਦੇ ਵਿੱਚ ਇਹਨਾਂ ਨੂੰ ਰੱਦ ਕੀਤਾ ਔਰ ਸਾਡੇ ਕੋਲ ਅਧਿਕਾਰ ਸੀ ਆਰਟੀਕਲ 254 ਟੂ ਦੇ ਅਧੀਨ ਅਸੀਂ ਆਪਣੇ ਬਿੱਲ ਪਾਸ ਕਰਦੇ ਲੋਕ ਪੁੱਛਦੇ ਨੇ ਕਿ ਤੁਸੀਂ ਕਿਵੇਂ ਪਾਸ ਕਰਦੇ ਕਿਉਂਕਿ ਇਹ ਕਾਨੂੰਨ ਹੈ ਇਹ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਆਪਾਂ ਇਹ ਇਹ ਬਿੱਲਾ ਨੂੰ ਅਸੀਂ ਰੱਦ ਕਰ ਸਕਦੇ ਹਾਂ ਪਹਿਲਾਂ ਵੀ ਹੋਇਆ ਸਮਾ ਬੀਜੇਪੀ ਦੀ ਸਰਕਾਰ ਨੇ ਜਦੋਂ ਸਾਡੀ ਸਰਕਾਰ ਦਿੱਲੀ ਦੇ ਵਿੱਚ ਸੀ ਗੁਜਰਾਤ ਦੇ ਵਿੱਚ ਉੱਥੇ ਕੋਈ ਬਿੱਲ ਉਹਨਾਂ ਨੇ ਸੈਂਟਰ ਨੇ ਬਿੱਲ ਪਾਸ ਕੀਤਾ ਸੀ ਇਹਨਾਂ ਨੂੰ ਪਸੰਦ ਨਹੀਂ ਆਇਆ ਤਾਂ ਉੱਥੋਂ ਉਹਨਾਂ ਨੇ ਆਪਣੇ 254 ਟੂ ਦੇ ਅਧੀਨ ਆਪਣਾ ਬਿੱਲ ਉੱਥੇ ਪਾਸ ਕਰਕੇ ਦਿੱਲੀ ਭੇਜਿਆ ਔਰ ਉੱਥੇ ਰਾਸ਼ਟਰਪਤੀ ਜੀ ਸੇ ਪ੍ਰਣਬ ਮੁਖ ਜੀ ਉਹਨਾਂ ਨੇ ਉਸ ਨੂੰ ਆਪਣੀ ਪ੍ਰਵਾਨਗੀ ਦਿੱਤੀ ਉਹ ਬਿੱਲ ਗੁਜਰਾਤ ਆ ਪਾਸ ਹੋ ਗਿਆ ਔਰ ਜਿਹੜਾ ਸੈਂਟਰਲ ਐਕਟ ਸੀ ਉਹ ਰੱਦ ਹੋ ਗਿਆ ਐਸੀ ਦੇ ਅਧੀਨ ਐਸੀ ਐਸੀ ਕਨਸਟੀਟਿਊਸ਼ਨ ਪੋਜੀਸ਼ਨ ਦੇ ਅਧੀਨ ਅਸੀਂ ਆਪਣੇ ਅਸੈਂਬਲੀ ਦੇ ਵਿੱਚ ਇਹ ਇਹ ਬਿੱਲ ਪਾਸ ਕੀਤੇ ਆਪਣੇ ਆਪਣੇ ਤੌਰ ਤੇ ਜੋ ਅਸੀਂ ਸਮਝਦੇ ਕਿ ਆਪ ਸਾਡੀ ਕਿਸਾਨੀ ਦੇ ਵਾਸਤੇ ਲੋੜ ਸੀ ਔਰ ਅਸੀਂ ਉਹ ਪੇਜਤਾ ਸੀ ਗਵਰਨਰ ਸਾਹਿਬ ਨੇ ਦਿੱਲੀ ਭੇਜਣਾ ਸੀ ਭੇਜਿਆ ਹਲੇ ਜਾਂ ਨਹੀਂ ਭੇਜਿਆ ਮੈਂ ਨਹੀਂ ਜਾਣਦਾ ਲੇਕਿਨ ਇਹਨਾਂ ਦੇ ਕੋਲ ਅਸੀਂ ਰਾਸ਼ਟਰਪਤੀ ਉੱਥੇ ਜਾ ਕੇ ਰਾਸ਼ਟਰਪਤੀ ਬਣ ਗਏ ਸਾਰੇ ਪਾਰਟੀ ਨੇ ਯੂਨੀਨਿਮਸਲੀ ਪਾਸ ਕੀਤਾ ਸੀ ਅਸੈਂਬਲੀ ਚ ਆਮ ਆਦਮੀ ਪਾਰਟੀ ਵਿੱਚ ਸੀ ਅਕਾਲੀ ਦਲ ਵਿੱਚ ਸੀ ਲੋਕ ਇਨਸਾਫ ਪਾਰਟੀ ਵਿੱਚ ਸੀ ਔਰ ਉਸ ਤੋਂ ਅਸੀਂ ਉੱਠ ਕੇ ਸਿੱਧੇ ਜਾ ਕੇ ਗਵਰਨਰ ਸਾਹਿਬ ਨੂੰ ਅਸੀਂ ਇਹ ਬਿਲ ਦੇ ਕੇ ਆਏ ਸਾਰੇ ਇਕੱਠੇ ਹੋ ਕੇ ਬਾਅਦ ਚ ਸਿਆਸਤ ਨੇ ਉਹਨਾਂ ਨੂੰ ਮੋੜ ਦੇ ਦਿੱਤੀ ਔਰ ਉਹਨਾਂ ਦੀ ਸੋਚ ਕੁਛ ਹੋਰ ਹੋ ਗਈ ਔਰ ਬੋਲਣ ਲੱਗੇ ਨੇ ਲੇਕ ਅਸੀਂ ਪਾਸ ਕੀਤਾ ਫਿਰ ਆਲ ਪਾਰਟੀ ਮੀਟਿੰਗ ਅਸੀਂ ਬੁਲਾਈ ਉਹਦੇ ਵਿੱਚ ਸਾਰੇ ਆਏ ਅਕਾਲੀ ਦਲ ਨਹੀਂ ਆਇਆ ਫਿਰ ਅਸੀਂ ਉਸ ਤੋਂ ਬਾਅਦ ਕਿਸਾਨਾਂ ਦੀ ਯੂਨੀయన్స్ ਨੂੰ ਉਹਨਾਂ ਨੂੰ ਉਹਨਾਂ ਨੂੰ ਸੱਦਿਆ ਉਹਨਾਂ ਨਾਲ ਗੱਲਬਾਤ ਕੀਤੀ ਸਾਰੇ ਉੱਥੇ ਪਹੁੰਚੇ ਅਸੀਂ ਉਹਨਾਂ ਨਾਲ ਦੇਖਿਆ ਕਿ ਕੀ ਕੀ ਉਹ ਚਾਹੁੰਦੇ ਨੇ ਕਿ ਐਸੇ ਚਾਹੁੰਦੇ ਨੇ ਕਿ ਆ ਕੇ ਸਰਕਾਰ ਨਾਲ ਇਹ ਗੱਲ ਤੇ ਕੰਪ ਕਰੀਏ ਤਾਂ ਕਿ ਤੁਸੀਂ ਐਸ ਨੂੰ ਇਹ ਇੱਥੇ ਜਿਹੜਾ ਉਹ ਬਿੱਲ ਹੈ ਉਹਦੇ ਵਿੱਚ ਸਾਡੇ ਪੰਜਾਬ ਦੇ ਮਿਲਾਂ ਨੂੰ ਤੁਸੀਂ ਮਨਜ਼ੂਰੀ ਦਿਓ ਕਿਉਂਕਿ ਕਿਸਾਨ ਚਾਹੁੰਦੇ ਸਾਰਾ ਪੰਜਾਬ ਚਾਹੁੰਦਾ ਸਾਰੀ ਕਿਸਾਨ ਚਾਹੁੰਦੀ ਹੈ ਐ ਅਸੀਂ ਇਹਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਔਰ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਕਿਸਾਨਾਂ ਨੇ ਇੱਥੇ 2 ਮਹੀਨੇ ਇੱਥੇ ਰੇਲਵੇ ਲਾਈਨਾਂ ਤੇ ਬੈਠੇ ਹੈ ਜਾਂ ਹੋਰ ਜਗ੍ਹਾ ਤੇ ਬੈਠੇ ਕਿਸੇ ਨੂੰ ਇੱਕ ਝੋਟ ਨਹੀਂ ਮਜੀ ਨਾ ਪੰਜਾਬ ਸਰਕਾਰ ਨੇ ਉਹਨਾਂ ਦੇ ਖਿਲਾਫ ਇਹ ਕੋਈ ਕਦਮ ਚੱਕਿਆ ਕਿਉਂ ਨਹੀਂ ਚੱਕਿਆ ਕਿਉਂਕਿ ਸਾਨੂੰ ਪਤਾ ਸੀ ਮੈਨੂੰ ਪਤਾ ਐਜ਼ ਅ ਕਿਸਾਨ ਔਰ ਉਹਨਾਂ ਸਾਰਿਆਂ ਨੂੰ ਪਤਾ ਸੀ ਕਿ ਕਿਸਾਨ ਦੇ ਦਿਲ ਦੇ ਵਿੱਚ ਕੀ ਹੈ ਇਹ ਸਾਡੇ ਕਿਸਾਨ ਹਿੰਮਤ ਕਰਕੇ ਠੰਡ ਦੇ ਵਿੱਚ ਗਰਮੀ ਦੇ ਵਿੱਚ ਦੇਸ਼ ਦੇ ਲਈ ਅन्न ਪੈਦਾ ਕਰਦੇ ਨੇ ਔਰ 1964 ਤੋਂ ਜਦੋਂ ਰੈਜ਼ੋਲਿਊ ਗ੍ਰੀਨ ਰੈਵੋਲੂਸ਼ਨ ਆਇਆ ਹੈ ਸਾਡੇ ਕਿਸਾਨੀ ਨੇ ਇਸ ਦੇਸ਼ ਨੂੰ ਬਚਾਇਆ ਔਰ ਅਸੀਂ ਅੱਜ ਵੀ ਕਹਿੰਦੇ ਆ ਕਿ ਅਗਰ ਪੰਜਾਬ ਦਾ ਕਿਸਾਨ ਇਹ ਨਾ ਕਰਦਾ ਤਾਂ ਇਸ ਦੇਸ਼ ਦੇ ਦੇ ਹਾਲਾਤ ਬਹੁਤ ਮਾੜੇ ਹੋ ਜਰ ਹਿਸੇ ਕਿ ਉਹ ਕਿ ਪੀਐਲ 480 ਇੱਕ ਟਾਈਮ ਬౌੰਡ ਅਗਰੀਮੈਂਟ ਸੀ ਅਮਰੀਕਨ ਅਲਸਲਾਵਾ ਸਿੰਘ ਚਲ ਚੰਦਾ ਸੀਗਾ ਕਿ ਤੋਂ ਆਂਦੇ ਆਬਾਦੀ ਬਾਦਰੀ ਹੈ ਔਰ ਇਹ ਸਿਰਫ ਪੰਜਾਬ 2% ਦੀ ਧਰਤੀ ਔਰ 2% ਦੀ ਹਿੰਦੁਸਤਾਨ ਦੇ ਲੋਕ ਔਰ ਅਸੀਂ 40% ਫੀਸਦੀ ਤੋਂ ਉੱਪਰ ਆਪਣੇ ਅੰਦਰ ਦੇ ਭੰਡਾਰ ਅਸੀਂ ਪਾ ਰਹੇ ਹਾਂ ਔਰ ਮੈਨੂੰ ਅਫਸੋਰਸ ਹੁੰਦਾ ਹੈ ਇੱਕ ਦੇਖ ਕੇ ਕਿ ਜਦੋਂ ਇਹ ਦੇਖ ਰਹੇ ਨੇ ਕਿ ਹੋਰ ਏਰੀਆ ਦੇ ਵਿੱਚ ਫਸਲਾਂ ਬਦਲਣ ਲੱਗੀਆਂ ਤੇ ਪੰਜਾਬ ਦੀ ਹਾਨੀ ਲੋੜ ਨਹੀਂ ਫਿਰ ਕਹਿੰਦੇ ਪੰਜਾਬ ਪੰਜਾਬ ਦੇ ਅਸੀਂ ਸਾਰੇ ਕਾਨੂੰਨ ਬਦਲ ਦਾਂਗੇ ਮੰਡੀ ਚੱਕ ਦਾਂਗੇ ਆਰਟੀਆ ਸਿਸਟਮ ਚੱਕ ਦਾਂਗੇ ਜਿਹੜਾ ਇੱਕ ਪਿਆਰ ਦਾ ਇੱਕ ਇੱਕ ਪਰਿਵਾਰਿਕ ਰਿਸ਼ਤਾ ਹੈ ਕਿਸਾਨ ਦੇ ਨਾਲ ਉਹਨੂੰ ਤੁਸੀਂ ਹਟਾ ਦਿਓ ਐਮਐਸਪੀ ਜਿਹੜੀ ਤੁਸੀਂ ਦਿੰਦੇ ਸੇ ਉਹ ਚੱਕ ਦਿਓ ਇਹ ਫਿਰ ਥਿਆ ਰਹਿ ਗਿਆ ਇੱਕ ਕਿਸ ਕਿਸਮ ਦਾ ਇਹ ਭਰੋਸਾ ਹੈ ਜਿਹੜਾ ਤੁਹਾਡੇ ਤੇ ਕੋਈ ਸੈਂਟਰ ਸਰਕਾਰਾਂ ਤੇ ਹੋਰ ਸਰਕਾਰਾਂ ਤੇ ਕੋਈ ਕਰ ਸਕਦਾ ਹੈ ਕਿ ਤੁਸੀਂ ਪੰਜਾਬ ਦੇ ਕਿਸਾਨੀ ਨਾਲ ਇੱਕ ਕਰੋ। ਔਰ ਇਹ ਅੱਜ ਮੇਰੇ ਕਿਸਾਨ ਕਰੋ ਉੱਠ ਕੇ ਜਦੋਂ ਇਹ ਗੱਲਬਾਤ ਚੱਲੀ ਸੀ ਦਿੱਲੀ ਦੇ ਵਿੱਚ ਉਹ ਦਿੱਲੀ ਉਹਨਾਂ ਨੇ ਆਪ ਕਿਹਾ 10 ਦਿਨ ਪਹਿਲਾਂ ਐਲਾਨ ਕਰਤਾ ਸੀ ਕਿ 26 ਤਾਈਨ ਉਸ ਜਮਾ ਕੇ ਦਿੱਲੀ। ਔਰ ਤੁਸੀਂ ਇਸ ਤੇ ਵਜਾਏ ਕਿ ਆ ਕੇ ਤੁਸੀਂ ਉਹਨਾਂ ਨੂੰ ਕਹੋ ਕਿ ਚੰਗਾ ਬੈਠੋ ਔਰ ਸਾਡੇ ਨਾਲ ਗੱਲਬਾਤ ਕਰੋ। ਇੱਥੇ ਰਸਤੇ ਜਾਂਦੇ ਜਾਂਦੇ ਇਹ ਬੀਜੇਪੀ ਸਰਕਾਰ ਨੇ ਆਪਣਾ ਖੱਟੜ ਦੀ ਸਰਕਾਰ ਨੇ ਵਾਟਰ ਕੈਨਨ ਛੱਡਦੇ ਹੋ ਜੀ ਉਹਦਾ ਤੇ ਟ੍ਰੀਅਰ ਗੈਸ ਛੱਡਦੇ ਹੋ ਜੀ ਮਾਰੋ ਕਟੋ ਬਜ਼ੁਰਗ ਬਜ਼ੁਰਗਾਂ ਨੂੰ ਡਾਂਗਾ ਦੇ ਨਾਲ ਤੁਸੀਂ ਕੋਟਵੇ ਕੋਈ ਤਰੀਕਾ ਹੁੰਦਾ ਹੈ ਸਰਕਾਰ ਚਲਾਉਣ ਦਾ ਔਰ ਅੱਜ ਫਿਰ ਉੱਥੇ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਹੁਣ ਗੱਲਬਾਤ ਕਰ ਰਹੇ ਹੋ ਮੰਨੋ ਇਹਨਾਂ ਦੀ ਗੱਲ ਇਹ ਗੱਲ ਪੂਰਾ ਪੰਜਾਬ ਇੱਕ ਪਾਸੇ ਖੜਾ ਹੈ ਔਰ ਅਸੀਂ ਉਹਨਾਂ ਦੇ ਵਾਸਤੇ ਅਸੀਂ ਮੈਂ ਹੁਣ ਕਹਿ ਕੇ ਆਇਆ ਕੱਲ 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 ਮੇਰੀ ਮੁਲਾਕਾਤ ਹੋਈ ਸੀ ਹੋਮਿੰਸ ਦੇ ਸਾਥ ਨਾਲ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਸਾਡੇ ਜਿਹੜੇ ਬਿੱਲ ਨੇ ਉਹਦੇ ਵਿੱਚ ਉਸ ਬਿੱਲਾਂ ਦਾ ਨਿਚੋੜ ਪੰਜਾਬ ਦਾ ਭਵਿੱਖ ਹੈ ਔਰ ਤੁਸੀਂ ਮੈਂ ਆਸ ਕਰਦਾ ਕਿ ਤੁਸੀਂ ਇਸ ਇਸ ਜਿਹੜਾ ਇਹਨਾਂ ਦੇ ਬਿੱਲ ਨੇ ਤੁਸੀਂ ਪਾਸ ਕਰੋ ਔਰ ਇਹ ਮੈਨੂੰ ਅੱਜ ਮੈਂ ਆਸ ਕਰਦਾ ਕਿ ਪੂਰਾ ਦੁਨੀਆ ਦੀ ਹਮਦਰਦੀ ਸਾਡੇ ਨਾਲ ਹੈ ਬਾਹਰ ਦੇ ਮੁਲਕਾਂ ਤੋਂ ਵੀ ਲੋਕ ਆਪਣਾ ਸੰਦੇਸ਼ ਪੇਜ ਰਹੇ ਨੇ اور ਇੱਥੇ ਪੰਜਾਬ ਹਿੰਦੁਸਤਾਨ ਦੇ ਵਿੱਚ ਸਾਰਾ اور ਸਾਰਾ ਪੰਜਾਬ ਤੁਲੇ ਹੋਇਆ ਹੈ ਅੱਜ ਮੈਂ ਦੇਖ ਰਿਹਾ ਬਠਿੰਡੇ ਚ ਕੋਈ ਤਿਆਰ ਹੋ ਰਿਹਾ ਉਹ ਤਾਂ ਜਾਣ ਨੂੰ ਮਲੇਰ ਕੋਟਲੇ ਦੇ ਵਿੱਚ ਪਿੰਨੀਆਂ ਬਣਾਈ ਜਾ ਰਹੇ ਨੇ ਉਧਰ ਭੇਜਣ ਵਾਸਤੇ ਇਹ ਸਾਰਾ ਕਿਉਂ ਹੈ ਕਿਉਂਕਿ ਹਮਦਰਦੀ ਸਾਰਿਆਂ ਦੀ ਆਪਣੇ ਕਿਸਾਨੀ ਦੇ ਨਾਲ ਹੈ ਤਾਂ ਮੈਂ ਆਸ ਕਰਦਾ ਹੈ ਕਿ ਇਹ ਤੁਜੋ ਪਰ ਜਿਹੜੇ ਇਹ ਲੋਕ ਕਹਿੰਦੇ ਨੇ ਇਹ ਅਕਾਲੀ ਦਲ ਵਾਲੇ ਉਹ ਕਾਲੋ ਬੀਬੀ ਸਿਮਰਤ ਕੌਰ ਬੋਲੀ ਸੀ ਟੈਲੀਵਿਜ਼ਨ ਦੇ ਉੱਪਰ ਉਹਨੂੰ ਪਤਾ ਹੈ ਨਹੀਂ ਕੁਝ ਆਪ ਉਹ ਸਰਕਾਰ ਦੇ ਵਿੱਚ ਰਹਿ ਕੇ ਕੈਬਨਿਟ ਦੇ ਵਿੱਚ ਬੈ ਕੇ ਜੋ ਕਾਉਂਸਲਰ ਮਿਨਿਸਟਰ ਜੀ ਦਿੱਲੀ ਦੇ ਵਿੱਚ ਇਹ ਆਰਡੀਨੈਂਸ ਆਇਆ ਆਰਡੀਨੈਂਸ ਪਾਸ ਕੀਤਾ ਔਰ ਉਹਨਾਂ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ ਸੀ ਤੁਹਾਨੂੰ ਪਤਾ ਨਹੀਂ ਸੀ ਕਿ ਆਰਡੀਨੈਂਸ ਆਇਆ ਔਰ ਤੁਹਾਨੂੰ ਇਹ ਨਹੀਂ ਪਤਾ ਸੰਵਿਧਾਨ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਵਾਰ ਆਰਡੀਨੈਂਸ ਪਾਸ ਹੋ ਜੇ ਫਿਰ ਉਹ ਆਰਡੀਨੈਂਸ ਜਾਂਦਾ ਹੈ ਪਾਰਲੀਮੈਂਟ ਜੈਸੇ ਹੀ ਪਾਰਲੀਮੈਂਟ ਬੈਠੀ ਹੈ ਪਹਿਲੇ ਸੈਸ਼ਨ ਦੇ ਵਿੱਚ ਹੀ ਉੱਥੇ ਪਾਸ ਹੁੰਦਾ ਹੈ ਔਰ ਬਿਲ ਬਣਦਾ ਹੈ ਔਰ ਐਕਟ ਬਣਦਾ ਹੈ ਉੱਥੇ ਐਕਟ ਬਣ ਗਿਆ ਔਰ ਉਹਨਾਂ ਕਹਿੰਦੇ ਅਸਰ ਮੈ ਤਾਂ ਪਤਾ ਹੀ ਨਹੀਂ ਸੀ ਤੁਸੀਂ ਆਪੜੋ ਕੋਈ ਕਿ ਤੁਹਾਨੂੰ ਪਤਾ ਨਹੀਂ ਕਿ ਉੱਥੇ ਕੀ ਹੋ ਰਿਹਾ ਹੈ ਕੀ ਨਹੀਂ ਹੋ ਰਿਹਾ ਔਰ ਦੂਜੇ ਇੱਥੇ ਭਗਵੰਤ ਮਾਨ ਔਰ ਔਰ ਦੂਜੇ ਉਹਨਾਂ ਦੇ ਔਰ ਕੇਜਰੀਵਾਲ ਕੇਜਰੀਵਾਲ ਤਾਂ ਹੁਈ ਪਤਾ ਨਹੀਂ ਪਹਿਲਾਂ ਤਾਂ ਕੇਜਰੀਵਾਲ ਮੈਨੂੰ ਸੰਗਾਏ ਹੁਣ ਗੱਲ ਕੁਝ ਹੋਰ ਕਰ ਰਿਹਾ ਹੈ ਲੇਕਿਨ ਕੇਜਰੀਵਾਲ ਜਿਹੜੇ ਇਹ ਤਿੰਨ ਬਿਲ ਪਾਸ ਕੀਤੇ ਨੇ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਮਨਜ਼ੂਰੀ ਕਿਉਂ ਦਿੱਤੀ ਇਹਨੇ ਇੱਕ ਬਿਲ ਨੂੰ ਉਹਨੇ ਮਨਜ਼ੂਰੀ ਦਿੱਤੀ ਹੋਈ ਹੈ ਨੰਬਰ 1 ਦੂਸਰਾ ਮੈਂ ਪੁੱਛਣਾ ਚਾਹੁੰਦਾ ਹੈ ਕਿ ਜਦ ਸਾਰੇ ਸੂਬੇ ਰਾਜਸਥਾਨ छत्तीसगढ़ ਪੰਜਾਬ ਅਸੀਂ ਸਾਰਿਆਂ ਨੇ ਇਸ ਨੂੰ ਰੱਦ ਕਰਤਾ ਸੀ ਤੂੰ ਕਿਉਂ ਨਹੀਂ ਰੱਦ ਤੂੰ ਅਸੈਂਬਲੀ ਬੁਲਾ ਕੇ ਤੂੰ ਕਿਉਂ ਨਹੀਂ ਰੱਦ ਕੀਤਾ ਉੱਥੇ ਤੇਰੇ ਪਿੰਡ ਨਹੀਂ ਐ ਦਿੱਲੀ ਦੇ ਵਿੱਚ ਕਿੰਨੇ ਪਿੰਡ ਨੇ ਦਿੱਲੀ ਦੇ ਸਾਰੇ ਆਲੇ-ਦਾਲੇ ਸਾਰੇ ਉੱਥੇ ਲੋਕ ਇੱਥੇ ਕਿਸਾਨੀ ਕਰਦੇ ਨੇ ਤੁਸੀਂ ਉਹਦੇ ਬਾਰੇ ਸੋਚਣਾ ਹੀ ਕੋਈ ਤੂੰ ਤਾਂ ਇੱਥੇ ਇੱਥੇ ਮੈਨੂੰ ਇੱਥੇ ਗੱਲਾਂ ਕਰਦੇ ਬੜਾ ਚਲਾਕ ਚੁਸਤਿਆ ਆਦਮੀ ਹੈ ਔਰ ਇਹ ਜਿਹੜਾ ਇਹ ਨੂੰ ਇਹ ਨੂੰ ਪਤਾ ਹੈ ਇਹ ਹੁਣ ਕੋਸ਼ਿਸ਼ ਕਰ ਰਿਹਾ ਕਿਸੇ ਹੱਲ ਕੱਢਣ ਨੂੰ ਕੱਲ ਮੈਂ ਗਿਆ ਹੋਮ ਮਿਨਿਸਟਰ ਨੂੰ ਮਿਲਣ ਔਰ ਉਹ ਕਹਿੰਦੇ ਨੇ ਜੀ ਹਾਂ ਜਿਹੜੇ ਕਿਸਾਨ ਬੈਠੇ ਨੇ ਉੱਥੇ ਨੈਸ਼ਨਲ ਸਿਕਿਉਰਿਟੀ ਦਾ ਖਤਰਾ ਕਿਨੇ ਕਿਹਾ ਤੈਨੂੰ ਮੈਂ ਕਿਹਾ ਕਿ ਵੈਨ ਨੂੰ ਸੁਣਦਾ ਕੁਝ ਹੋ ਮੇਰੇ ਨਾਲ ਗੱਲ ਕਰਦੇ ਐਸੇ ਅੱਲਾ ਕਰਨੀਆਂ ਝੂਠ ਬੋਲਣਾ ਇਹ ਤੇਰੀ ਆਦਤ ਬਣ ਗਈ ਹੈ ਤੈਨੂੰ ਔਰ ਮੈਂ ਮੈਂ ਦੱਸਣਾ ਚਾਹੁੰਦਾ ਕਿ ਜਿੱਥੇ ਤਾਂ ਮੇਰਾ ਉੱਥੇ ਗੱਲ ਸੀ ਮੈਂ ਉਹਨਾਂ ਨੂੰ ਮੇਰਾ ਕੰਮ ਹੈ ਉੱਥੇ ਜਾ ਕੇ ਉਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਦੇ ਕਾਨੂੰਨ ਮਨਜ਼ੂਰੀ ਦਿਵਾਓ ਉਹ ਇੱਕ ਕੰਮ ਹੈ ਦੂਸਰਾ ਕਿਉਂਕਿ ਉਹ ਹੋਮ ਮਿਨਿਸਟਰ ਨੇ ਮੈਂ ਵੀ ਹੋਮ ਮਿਨਿਸਟਰ ਹਾਂ ਕਈ ਇੱਥੇ ਮਸਲੇ ਨੇ ਅਸੀਂ ਇੱਕ ਗੁਆਂਡੀ ਮੁਲਕ ਸਾਡਾ ਹਰ ਵੇਲੇ ਛੇੜਛਾੜ ਕਰਦਾ ਹੈ ਮੇਰੀ ਡਿਊਟੀ ਇਹ ਵੀ ਵੰਡਦੀ ਹੈ ਕਿ ਜੋ ਕੋਈ ਨੈਸ਼ਨਲ ਇੰਟਰਸਟ ਸਿਕਿਉਰਿਟੀ ਦਾ ਮਸਲਾ ਹੈ ਉਹ ਵੀ ਮੈਂ ਉਹਨਾਂ ਦੇ ਸਾਹਮਣੇ ਰੱਖਾਂ ਉਹ ਵੀ ਮੈਂ ਗੱਲ ਕੀਤੀ ਔਰ ਮੈਂ ਐਗਰੀਕਲਚਰ ਮਿਨਿਸਟਰ ਹਾਂ ਤਾਂ ਮੈਂ ਖੇਤੀ ਦੀ ਗੱਲ ਕੀਤੀ ਔਰ ਮੈਂ ਹੋਮ ਮਿਨਿਸਟਰ ਹਾਂ ਮੈਂ ਹੋਮ ਦੀ ਸਿਕਿਉਰਿਟੀ ਦੀ ਵੀ ਗੱਲ ਕੀਤੀ ਮੇਰੀ ਡਿਊਟੀ ਬੰਦੀ ਹੈ ਔਰ ਇਹ ਇਹ ਕਹਿ ਰਹੀ ਹੈ ਹਰਸਿੰਦਰਤ ਕੌਰ ਬਾਦਲ ਕਿ ਅਮਰਿੰਦਰ ਸਿੰਘ ਈਡੀ ਕਰਕੇ ਉੱਥੇ ਗਿਆ ਹੋਇਆ ਹੈ ਉਹ ਬਈ 13 ਸਾਲ ਤੇਰੇ ਈਡੀ ਕਰਕੇ ਤਾਂ ਮੈਂ ਅਦਾਲਤਾਂ ਚ ਰਿਹਾ ਇਹ ਨਹੀਂ ਇਹ ਬਾਦਲਾ ਨਹੀਂ ਮੇਰੇ ਤੇ ਕਿਤੇ ਜਿਹੜੇ ਮੁਕਦਮੇ ਔਰ ਕੇਸ ਕੀਤੇ ਸੇ ਤਾਂ ਮੈਨੂੰ ਨਾ ਸਮਝਾ ਈਡੀ ਓਡੀ ਦਾ ਮੈਨੂੰ ਈਡੀ ਓਡੀ ਦਾ ਕੋਈ ਫਰਕ ਨਹੀਂ ਆ ਜਿੰਨੇ ਮਰਜ਼ੀ ਲੱਗੇ ਰਹਿਣ 13 ਸਾਲ ਪਹਿਲਾਂ ਲੱਗੇ ਤੇ 13 ਸਾਲ ਹੁਣ ਲੱਗ ਜਾਣਗੇ I am not in the least bit interested and ਤੁਸੀਂ ਇਹ ਝੂਠ ਹੋਣਾ ਇੱਕ ਬੰਦ ਕਰੋ ਲੋਗਨ ਦੁਖੀ ਹੋ ਗਏ ਨੇ ਝੂਠ ਤੋਂ ਰੋ ਰਤਾ ਟੀਵੀ ਚੱਲਦੇ ਨੇ ਲੋਗ ਰੋਜ਼ ਥੋੜੇ ਐਸ ਐਮ ਐਸ ਆ ਰਹੇ ਨੇ ਹੋਰ ਚੀਜ਼ਾਂ ਆ ਰਹੇ ਨੇ ਸਾਰੀ ਦੁਨੀਆ ਨੂੰ ਪਤਾ ਤੁਸੀਂ ਉਹ ਨਹੀਂ ਗੱਲ ਨਹੀਂ ਕਰ ਸਕਦੇ ਜਿਹੜੇ ਅੱਜ ਤੋਂ ਤੁਸੀਂ 30 ਸਾਲ ਪਹਿਲਾਂ ਕਰਦੇ ਸੀ ਹੁਣ ਤਾਂ ਕੱਲੇ ਕੱਲੇ ਨੂੰ ਕੱਲੇ ਕੱਲੇ ਬੱਚੇ ਨੂੰ ਪਤਾ ਹੈ ਟੈਲੀਫੋਨ ਚੱਕੀ ਫਿਰਦਾ ਹੈ ਔਰ ਉਹਨੂੰ ਦੇਖਦੇ ਨੇ ਕਿ ਵਿੱਚ ਲਿਖਿਆ ਕੀ ਹੈ ਔਰ ਆ ਜਿਹੜੇ ਕੇਜਰੀ ਹੈ ਇਹਨੂੰ ਤਾਂ ਬਸ ਆਦਤੀਆਂ ਝੂਠ ਬੋਲਣ ਦੀ ਇਹਨੂੰ ਔਰ ਉਹ ਖੱਟਰ ਨੂੰ ਲੋਕਾਂ ਨੂੰ ਕੁੱਟਣ ਦੀ ਇਹਨੂੰ ਝੂਠ ਬੋਲਣ ਦੀ ਔਰ ਇਹ ਅਕਾਲੀ ਦਾਲ ਦੀ ਹੈ ਜਿਹੜੀ ਬੀਬੀ ਹੈ ਇਹ ਤਾਂ ਪਤਾ ਨਹੀਂ ਇੱਕ ਇਹਨੇ ਇੱਕ ਕਿਸਮ ਦਾ ਇਥੇ ਪੜਾਈ ਹੋਈ ਹੈ ਜੀ ਔਰ ਕਿੱਥੇ ਪੜ੍ਹੀ ਹੈ ਰੱਬ ਜਾਣਦਾ ਲੇਕਿਨ ਇਹ ਵੀ ਹੋਈ ਜੀ ਹੋਏ ਤਿੰਨੋਂ ਹੀ ਇਹਦੇ ਕਿਸਮ ਦੇ ਬੰਦੇ ਸਾਡੇ ਸਾਨੂੰ ਟੱਕਰ ਨੇ ਇੱਥੇ ਲੇਕਿਨ ਹੈਰਾਨੀ ਮੈਨੂੰ ਇਸ ਗੱਲ ਦੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਰਵੇ ਔਰ ਜਦੋਂ ਇਹ ਫਾਰਮਰ ਦਾ ਕਾਨੂੰਨ ਦਾ ਬਿੱਲ ਆਵੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਤੁਸੀਂ ਬਾਇਕਾਟ ਕਰੋ ਤੁਸੀਂ ਜਾਓ ਨਾ ਉੱਥੇ ਸਾਡਾ ਸਾਥ ਤਾਂ ਦਿਓ ਉੱਥੇ ਜਦੋਂ ਆਲ ਪਾਰਟੀ ਮੀਟਿੰਗ ਆ ਸਦੀਆ ਇਹਦੀ ਪਾਰਟੀ ਉਹਦੇ ਵਿੱਚ ਸ਼ਾਮਲ ਨਹੀਂ ਹੁੰਦੀ ਜਾਂ ਜਦ ਸ਼ ਪਹਿਲੀ ਵਾਰ ਸ਼ਾਮਲ ਹੋਏ ਸੇ ਦੂਜੀ ਵਾਰ ਨਹੀਂ ਹੋਏ ਔਰ ਪਹਿਲੀ ਵਾਰ ਜਦ ਸ਼ਾਮਲ ਹੋਏ ਸੇ ਗੱਲਾਂ ਕੁਝ ਹੋਰ ਕਰ ਰਹੇ ਸੇ ਔਰ ਫਿਰ ਉਹਨਾਂ ਦੀ ਨੂੰ ਉਹ ਜਾ ਕੇ ਹੋਰ ਉੱਡ ਪਟਾਂ ਗੱਲਾਂ ਟੈਲੀਫੋਨ ਔਰ ਟੈਲੀਵਿਜ਼ਨ ਦੇ ਉੱਪਰ ਕਰਦੀ ਹੈ ਬਿਲਕੁਲ ਗਲਤ ਆਪ ਮੈਂਬਰ ਬਣ ਕੇ ਉਸ ਕੈਬਨਿਟ ਤੇ ਕਾਉਂਸਲ ਆਫ ਮਿਨਿਸਟਰ ਦੇ ਉਸਨੇ ਆਪ پاس ਕੀਤਾ ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੀ ਨਹੀਂ ਕਿ ਉਹਦੀ ਨੂੰ ਇਹ ਕਰ ਰਹੀ ਹੈ ਔਰ ਪਾਰਟੀ ਇਹ ਕਰ ਰਹੀ ਹੈ ਉਤੇ ਪਾਰਟੀ ਅਸੈਂਬਲੀ ਇਤਨੀ ਸਪੋਰਟ ਕਰਦੀ ਕਿਸ ਕਿਸਮ ਦੀ ਲੀਡਰਸ਼ਿਪ ਹੈ ਅੱਜ ਇਹ ਦੇਦੇ ਹੁਣ ਇਹਨਾਂ ਨੇ ਆਪਣੇ ਪਦਮ ਵਿਭੂਸ਼ਣ ਆਪਣਾ ਮੋਰਟਾਕ ਪ੍ਰੈਜ਼ੀਡੈਂਟ ਨੂੰ ਉਹਨਾਂ ਦਾ ਉਹਨਾਂ ਨਾਲ ਕੀ ਹੋਇਆ ਪਦਮਾ ਵਿਭੂਸ਼ਣ ਕਰਦਾ ਹੈ ਪਨਪਦਾ ਨਹੀਂ ਇਹਨੂੰ ਦਿੱਤਾ ਕਿ ਨਹੀਂ ਇਸ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਹੈ ਕਿ 1950 ਦੀ ਲੜਾਈ ਚ ਜੰਗ ਕਿਨੇ ਜਿੱਤਿਆ ਸੀ ਪਾਕਿਸਤਾਨ ਦੇ ਖਿਲਾਫ ਜਨਰਲ ਰਬਕਸਿੰਗ ਨੇ ਉਹਨਾਂ ਨੂੰ ਪਦਮਾ ਵਿਭੂਸ਼ਣ ਮਿਲਿਆ ਸੀ ਇਸ ਨੂੰ ਕਿਹੜੇ ਜੰਗ ਤੇ ਦਿੱਤਾ ਪਦਮਾ ਵਿਭੂਸ਼ਣ ਔਰ ਹੁਣ ਆਪਾਂ ਪਦਮਾ ਵਿਭੂਸ਼ਣ ਆ ਮੋੜ ਕੇ ਕਹਿੰਦਾ ਬਹਿ ਗਿਆ ਮੈਂ ਕਿ ਜੀ ਮੈਂ ਬਹੁਤ ਕੁਰਬਾਨੀ ਕੀਤੀ ਹੈ ਕੌਮ ਵਾਸਤੇ ਇਹ ਡਰਾਮੇਬਾਜੀ ਇਹ ਚਲਦੀ ਸੀ ਹੱਦ ਤੱਕ 40 ਸਾਲ ਪਹਿਲਾਂ ਤੁਸੀਂ ਜ ਕਿਸੇ ਪਿੰਡ ਦੇ ਵਿੱਚ ਖੜ ਕੇ ਉੱਥੇ ਪਿੰਡ ਦੇ ਉੱਪਰ ਆ ਕਿਸੇ ਕਿਸੇ ਥਾਈ ਦੇ ਉੱਪਰ ਤੁਸੀਂ ਆਪਣੀ ਸਪੀਚ ਕਰਦੇ ਸੀ ਪਰ ਹੁਣ ਤਾਂ ਸਾਰੀ ਦੁਨੀਆ ਨੂੰ ਸਭ ਕੁਝ ਪਤਾ ਹੈ ਸੋ ਇਹ ਡਰਾਮੇਬਾਜੀ ਖਟੇ ਨਾ ਨੇ ਆ ਕਾ ਲੀਦਾਂ ਛੱਡੇ ਨਾਲੇ ਆਪ ਛੱਡੇ ਔਰ ਆ ਕੇ ਪੰਜਾਬ ਦਾ ਔਰ ਪੰਜਾਬ ਦਾ ਕਿਸਾਨ ਜਿਹੜਾ ਬੈਠਾ ਉਹਨਾਂ ਦਾ ਸਾਥ ਦਿਓ ਤਾਂ ਅਸੀਂ ਤਗੜੇ ਬੈਠੇ ਆ ਪੰਜਾਬ ਕਾਂਗਰਸ ਡਟ ਕੇ ਆਪਣੇ ਕਿਸਾਨਾਂ ਦੇ ਨਾਲ ਖੜੀ ਹੈ ਔਰ ਤੁਸੀਂ ਕੋਈ ਮੀਟਿੰਗ ਦੀ ਗਲਤ ਗੱਲ ਨਾ ਕਰੋ ਜੋ ਅਸਲੀਅਤ ਹੈ ਉਹ ਦੱਸੋ ਔਰ ਇਹ ਤੁਸੀਂ ਕਹਾਣੀਆਂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਨਾ ਇਹ ਬਿਲਕੁਲ ਇੱਕ ਨਾ ਇੱਕ ਦਿਨ ਤੁਹਾਨੂੰ ਭੁੱਕਣਾ ਪਊ ਲੋਕ ਜਾਣਦੇ ਨੇ ਤੁਹਾਨੂੰ ਚੰਗੀ ਤਰ੍ਹਾਂ ਮੈਂ ਇਹ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਸੀ ਕਿਉਂਕਿ ਮੈਂ ਅੱਜ ਕੁਮਾਰਾ ਦੇਖਿਆ ਕੁਝ ਔਰ ਕੁਝ ਜਿਹੜੇ ਇਹਨਾਂ ਨੇ ਕੋਈ ਬਿਆਨ ਬੋਲ ਦਿੱਤੇ ਨੇ ਔਰ ਮੈਂ ਸਮਝਦਾ ਕਿ ਕੱਲੇ-ਕੱਲੇ ਨੂੰ ਮੈਂ ਹਰ ਵੇਲੇ ਜਦੋਂ ਮੈਂ ਬੋਲਦਾ ਪੰਜਾਬ ਨੂੰ ਮੈਂ ਦਿਲ ਤੋਂ ਬੋਲਦਾ ਮੈਂ ਆਪਣੀ ਦਿਲ ਦੀ ਗੱਲ ਕਰਦਾ ਹਾਂ ਅਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਮੇਰੀ ਗੱਲ ਨੂੰ ਮੰਨੋਗੇ ਔਰ ਇਹ ਜਿਹੜੇ ਲੋਕ ਇਹ ਜੇ ਬੋਲੀ ਜਾਂਦੇ ਨੇ ਉਹਨਾਂ ਨੂੰ ਚੰਗਾ ਤਰੀਕਾ ਇਹ ਹੁੰਦਾ ਕਿ ਬਸ ਉਹਨਾਂ ਦੀ ਪਿੱਠ ਮੋੜ ਲਓ ਜਾਂ ਆਉਂਦੇ ਨਹੀਂ ਆਪ ਹੀ ਪਤਾ ਲੱਗ ਜੂਗਾ ਇਹਨਾਂ ਨੂੰ ਕਿ ਕਿੱਥੇ ਖੜੇ ਨੇ ਬਹੁਤ ਸਾਰੇ ਮੇਰੇ ਵੀਰਾਂ ਨੂੰ ਔਰ ਭੈਣਾਂ ਨੂੰ ਮੇਰਾ ਮੇਰਾ ਬਹੁਤ ਪਿਆਰ ਔਰ ਸਤਿਕਾਰ ਭਾਈ ਜੀ ਦਾ ਖਾਲਸਾ ਭਾਈ ਜੀ ਦੀ ਫਤਹ